ਠੇਕੇਦਾਰੀ ਸਿਸਟਮ ਹਾਏ ਹਾਏ, ਠੇਕੇਦਾਰੀ ਸਿਸਟਮ ਹਾਏ ਹਾਏ।
ਦੀਆਂ ਡਿਮਾਂਡਸ ਹੈਗੀਆਂ, ਜਿਹੜਾ ਠੇਕੇਦਾਰ ਸਿਸਟਮ ਹੈਗਾ ਵੀ ਉਹਨੂੰ ਖਤਮ ਕੀਤਾ ਜਾਵੇ। ਜਿਵੇਂ ਉਸ ਤੋਂ ਪਹਿਲਾਂ ਜਿਹੜੇ ਕਿ ਆਮ ਚੱਲਦਾ ਸੀਗਾ, ਜਿਵੇਂ ਪਰ ਕੱਟੇ ਦਾ ਰੇਟ ਜਾਂ ਬੋਰੀ ਦਾ ਰੇਟ ਸੀਗਾ, ਵੀ ਉਸ ਤਰ੍ਹਾਂ ਕੀਤਾ ਜਾਵੇ, ਠੇਕਾ ਨਾ ਦਿੱਤਾ ਜਾਵੇ, ਤਾਂ ਕਿ ਜਿਹੜਾ ਡਾਇਰੈਕਟ ਪੈਸਾ ਠੇਕੇਦਾਰਾਂ ਕੋਲ ਜਾਂਦਾ ਵੀ ਉਹ ਸਾਡੇ ਸਿੱਧਾ ਜੇਬ 'ਚ ਆਵੇ।
ਹੁਣ ਕਿੱਦਾਂ ਦਾ ਆਸ਼ਵਾਸਨ ਦਿੱਤਾ ਗਿਆ ਸਰ ਤੁਹਾਡੇ ਵੱਲੋਂ?
ਆਸ਼ਵਾਸਨ ਅਸੀਂ ਜਿਹੜੀ ਇਹਨਾਂ ਦਾ ਮੰਗ ਪੱਤਰ ਹੈਗਾ, ਅਸੀਂ ਸੀਐਮ ਦਫ਼ਤਰ ਡੀ ਸਾਹਿਬ ਦੇ ਥਰੂ ਸੀਐਮ ਸਾਹਿਬ ਨੂੰ ਭੇਜ ਦਾਂਗੇ। ਬਾਕੀ ਸਰਕਾਰ ਦੇ ਪੱਧਰ ਤੇ ਫੈਸਲਾ ਸੀਐਮ ਸਾਹਿਬ ਜੋ ਵੀ ਸੰਬੰਧਿਤ ਮਹਿਕਮੇ ਲੈਣਾ।
ਹੁਣ ਇਹਨਾਂ ਦੀ ਰੋਸ ਰੈਲੀ ਸਮਾਪਤ ਹੈ ਸਰ?
ਹਾਂ, ਆਸ਼ਵਾਸਨ ਦਿੱਤਾ ਤਾਂ ਇਹੀ ਇਹਨਾਂ ਨੇ ਵੀ ਇਸ ਤੋਂ ਬਾਅਦ ਵੀ ਇਹਨਾਂ ਦਾ ਰੋਸ ਸੀਗਾ, ਮੰਗ ਪੱਤਰ ਦਿੱਤਾ ਤੇ ਇਸ ਤੋਂ ਬਾਅਦ ਇਹ ਧਰਨਾ ਚੱਕ ਦੇਣਗੇ।
ਪੇਮੈਂਟ ਇੱਕ ਤਾਂ ਸਾਡੀ ਪੇਮੈਂਟ ਪਈ ਆ ਪਾਤੜਾਂ ਸਮਾਣੇ ਦੀ ਦੋ ਹਜ਼ਾਰ ਪੰਦਰਾਂ ਦੀ, ਅੱਜ ਤਾਈਂ ਫੂਡ ਸੈਕਟਰ। ਇਹ ਹੈ ਕਿ ਜਿਹੜਾ ਠੇਕੇਦਾਰੀ ਸਿਸਟਮ ਸਾਡੇ ਤੇ ਥੋਪਿਆ ਹੋਇਆ, ਅਸੀਂ ਸਿਸਟਮ ਦੇ ਖਿਲਾਫ ਹੈ, ਸਿਸਟਮ ਦੇ ਖਿਲਾਫ ਹੈ। ਸਰਕਾਰ ਚਾਹੁੰਦੀ ਨਹੀਂ, ਕਿਉਂਕਿ ਸਰਕਾਰ ਨੂੰ ਉਹਦੇ ਵਿੱਚ ਮਿਲੀ ਭੁਗਤ ਹੈ ਸਰਕਾਰ ਦੀ। ਬੋਰੀ ਅਸੀਂ ਚੁੱਕਦੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਅਸੀਂ ਕਰਦੇ ਆ। ਸਮਾਂ ਸਾਡੇ ਸਵੇਰ ਤੇ ਛੇ ਵਜੇ ਲੱਗੇ, ਅਸੀਂ ਹੋ ਸਕਦਾ ਵੀ ਰਾਤ ਨੂੰ ਦੋ ਵਜੇ ਵਿਹਲੇ ਹੋਈਏ।
ਵਿਹਲੇ ਹੋਈਏ।
ਜੇ ਕਿਸੇ ਦੇ ਸੱਟ ਫੇਟ ਲੱਗੀ, ਕੋਈ ਪੁੱਛ ਪ੍ਰਤੀਤ ਨਹੀਂ। ਜੇ ਅਸੀਂ ਛੱਡ ਕੇ ਜਾਂਦੇ, ਸਾਨੂੰ ਪੈਸਾ ਨਹੀਂ ਬਣਦਾ, ਜਿੰਨਾ ਲੱਖਾਂ ਰੁਪਏ ਦਾ ਡੈਮੇਜ ਪੈ ਜਾਂਦਾ।
ਜੀ ਜੀ ਜੀ।
ਸਾਡੀ ਇਹ ਮਜਬੂਰ ਲੈ ਕੇ ਅੱਜ ਪੰਜ ਫਰਵਰੀ ਹੋ ਗਈ ਦੀ, ਜਿਹੜਾ ਹਲਕਾ ਜੀ ਸਰਕਾਰ ਨੇ ਅੱਜ ਤਾਈਂ ਸਾਡੀ ਸੁਣਾਈ ਨਹੀਂ ਕਰੀ, ਸਾਂ ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪਿਆ। ਤਾਂ ਅਸੀਂ ਇਹ ਚਾਹੁੰਦੇ ਆ ਜੀ, ਦੇਖੋ ਹੁਣ ਇੱਕ ਮਹੀਨੇ ਦਾ ਸਮਾਂ ਸਾਨੂੰ ਹੋ ਗਿਆ, ਸੀਐਮ ਸਾਹਿਬ ਸੁਣਨ ਲਈ ਤਿਆਰ ਨਹੀਂ ਮਜ਼ਦੂਰ ਦੀ ਗੱਲ, ਜਦੋਂ ਕਿ ਅਸੀਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੋਹਨ ਸਿੰਘ ਮਜੌਲੀ ਹੈ ਜੀ, ਪੱਲੇਦਾਰ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਤੇ ਪੰਜਾਬ ਦੇ ਸੰਗਠਨ ਲੇਬਰ ਸੰਗਠਨ ਦਾ ਚੇਅਰਮੈਨ।
ਜੀ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੰਗਾਂ ਤਾਂ ਸਾਡੀ ਜੀ ਠੇਕੇਦਾਰੀ ਸਿਸਟਮ ਦੇ ਵਿਰੁੱਧ ਹੈ ਵੀ ਸਾਡੇ ਤੋਂ ਜੋ ਸਿਸਟਮ ਸਰਕਾਰ ਵੱਲੋਂ ਥੋਪਿਆ ਗਿਆ, ਉਹਨੂੰ ਲਾਹ ਕੇ ਸਾਤੋਂ ਸਿੱਧੀ ਜਿਹੜੀ ਪੇਮੈਂਟ ਆ ਉਹ ਮਜ਼ਦੂਰਾਂ ਦੇ ਖਾਤੇ ਦੇ ਵਿੱਚ ਪਾਈ ਜਾਵੇ, ਕਿਉਂਕਿ ਠੇਕੇਦਾਰ ਵੱਡੇ ਪੱਧਰ ਤੇ ਲੁੱਟ ਕਰਦੇ ਨੇ ਵਰਕਰਾਂ ਦੀ, ਜਿਹਦੇ ਵਿੱਚ ਕਾਫੀ ਡਿਪੂਆਂ ਦਾ ਪੀਐਫ ਹੈ ਜਾਂ ਮਜ਼ਦੂਰੀ ਹੈ, ਉਹ ਸਹੀ ਤਰੀਕੇ ਨਾਲ ਨਹੀਂ ਮਿਲਦੀ। ਇਸ ਕਰਕੇ ਜਿਹੜੀ ਅੱਜ ਸਾਡੀ ਇਹ ਰੋਸ ਰੈਲੀ ਹੈ, ਇਹ ਇਸ ਪ੍ਰਤੀ ਹੈ ਕਿ ਠੇਕੇਦਾਰੀ ਸਿਸਟਮ ਖਤਮ ਕਰਕੇ ਮਜ਼ਦੂਰਾਂ ਨੂੰ ਸਿੱਧਾ ਭੁਗਤਾਨ ਕਰ ਦਿੱਤਾ ਜਾਵੇ। ਦੂਜੀ ਗੱਲ ਹੈ ਜਿਹੜੀ ਇੱਕ ਸਾਡੀ ਪਾਤੜਾਂ ਸਮਾਣੇ ਕੇਂਦਰ ਦੀ ਪੇਮੈਂਟ ਦੋ ਹਜ਼ਾਰ ਪੰਦਰਾਂ ਸੋਲਾਂ ਦੀ, ਜਿਹੜੀ ਕਿ ਦੋ ਕਰੋੜ ਪੰਜ ਲੱਖ ਦੇ ਲਗਭਗ ਬਣਦੀ ਹੈ। ਦੇਖੋ, ਅਫਸਰਸ਼ਾਹੀ ਜਾਂ ਪੰਜਾਬ ਸਰਕਾਰ ਦੀ ਮਜ਼ਦੂਰ ਮਾਰੂ ਨੀਤੀਆਂ ਕਿੰਨੀ ਘਟੀਆ ਨੇ ਕਿ ਇੱਕ ਦਸ ਨੌਹਾਂ ਦੀ ਕਿਰਤ ਕਰੀ ਹੋਈ ਪੇਮੈਂਟ ਨੂੰ ਨੌਂ ਸਾਲ ਦਾ ਸਮਾਂ ਬੀਤ ਚੁੱਕਿਆ, ਪਰ ਪੰਜਾਬ ਸਰਕਾਰ ਉਹ ਪੇਮੈਂਟ ਕਰਨ ਨੂੰ ਤਿਆਰ ਨਹੀਂ। ਜਦੋਂ ਕਿ ਉਹ ਫਾਈਲ ਹੈ ਜਿਹੜੀ ਸਾਡੀ, ਜਿਹੜੇ ਡਿਪਾਰਟਮੈਂਟ ਦੇ ਖੁਦ ਮੁਖਤਿਆਰ ਨੇ ਗੁਰਕਿਰਤ ਇਕਬਾਲ ਸਿੰਘ ਜੀ, ਫੂਡ ਸੈਕਟਰੀ ਪੰਜਾਬ ਸਰਕਾਰ, ਉਹਨਾਂ ਕੋਲ ਪਈ ਹੈ, ਜਿਹੜਾ ਕਿ ਸਾਰਾ ਵਿਦ ਪ੍ਰੂਫ ਉਹ ਦੇਤਾ ਕਿ ਇਹਨਾਂ ਹੀ ਜੋ ਲੇਬਰ ਯੂਨੀਅਨਾਂ ਨੇ ਕੰਮ ਕੀਤਾ, ਇਹਨਾਂ ਦੀ ਪੇਮੈਂਟ ਕੀਤੀ ਜਾਵੇ। ਉਹ ਸਾਈਨ ਕਰਨ ਨੂੰ ਵੀ ਤਿਆਰ ਨਹੀਂ। ਇਸ ਦੇ ਰੋਸ ਵਜੋਂ ਅੱਜ ਅਸੀਂ ਪਟਿਆਲੇ ਦੇ ਵਿੱਚ ਵੀ ਤੇ ਪੂਰੇ ਪੰਜਾਬ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਵਿਰੁੱਧ ਰੋਸ ਮਾਰਚ ਕੀਤਾ, ਤਾਂ ਕਿ ਪੰਜਾਬ ਸਰਕਾਰ ਦੀ ਨੀਂਦ ਹੈ ਜਿਹੜੀ ਉਹ ਖੁੱਲ ਸਕੇ ਅੱਖ ਉਹਦੀ, ਬਈ ਮਜ਼ਦੂਰਾਂ ਦੇ ਜੋ ਹੱਕ ਹੈ, ਹੱਕ ਸੱਚ ਨੇ ਦੇ ਕਮਾਈ ਦੇ ਹੱਕ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਦੇ ਸਕੀਏ।